ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੋਂ ਆਏ। ਪਹਿਲਾਂ ਤਾਂ ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਦਿਲੋਂ ਧੰਨਵਾਦ ਕਰਦਾ ਤੁਸੀਂ ਇੱਥੇ ਆਏ। ਮੈਂ ਦੱਸਣਾ ਚਾਹੁੰਦਾ ਕਿ ਸਾਡਾ ਜੋ ਪੈਨਲ ਆ, ਜਿਹੜੀ ਸਰਸਵਤੀ ਪੈਨਲ 64 ਤੋਂ 66, ਔਰ ਜਿਹਦੇ ਵਿੱਚ ਭਾਰਤ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਐਜੂਕੇਸ਼ਨ ਦੀਆਂ, elementary education, secondary education, university education, ਉਹਦਾ ਕੀ ਰੂਪ ਹੋਊਗਾ, ਉਹ ਤਿੰਨ ਭਾਗਾਂ ਦੇ ਵਿੱਚ ਬਣਾਇਆ ਗਿਆ। ਪ੍ਰੋਫੈਸਰ ਡੀ.ਐਸ. ਕੋਠਾਰੀ ਉਹਦਾ ਚੇਅਰਮੈਨ ਸੀ। ਉਹ ਕਮਿਸ਼ਨ ਦੀ ਰਿਪੋਰਟ ਪੜ੍ਹ ਲਓ, ਅੱਜ ਵੀ ਲਾਇਬ੍ਰੇਰੀਆਂ 'ਚ ਪਈ ਆ। ਉਹਦੀਆਂ ਪਹਿਲੀਆਂ ਲਾਈਨਾਂ ਕੀ ਸੀ? The destiny of India is being shaped in her classroom. Bharat ਦਾ ਭਵਿੱਖ ਉਹਦੀ ਜਮਾਤ ਦੇ ਕਮਰਿਆਂ 'ਚ ਘੜਿਆ ਜਾਂਦਾ ਹੈ। ਅੱਜ ਉਹ ਲੋਕ, ਉਹ ਬੱਚੇ ਜਿਹੜੇ ਘਰੋਂ ਆਉਂਦੇ ਨੇ, ਉਹਨਾਂ ਨੂੰ ਲਿਖਣਾ ਨਹੀਂ ਆਉਂਦਾ, ਪੜ੍ਹਨਾ ਨਹੀਂ ਆਉਂਦਾ, ਅਧਿਆਪਕ ਉਹਨਾਂ ਦੀ ਉਂਗਲੀ ਫੜ ਕੇ ਧਰਤੀ ਦੇ ਉੱਤੇ ਮਿੱਟੀ ਪਾ ਕੇ ਉਹਨਾਂ ਨੂੰ ਸਿਖਾਉਂਦੇ ਨੇ।
ਗੱਲ ਨਹੀਂ ਹੈਗੀ, ਇਹ ਬਾਈਕਾਟ।
ਅੱਜ ਉਹਨਾਂ ਨੂੰ ਲਿਖਣਾ ਸਿਖਾਇਆ ਜਾ ਰਿਹਾ, ਪੜ੍ਹਨਾ, ਔਰ ਉਹ ਸਕੂਲਾਂ ਦੀ ਬਦੌਲਤ ਪੜ੍ਹ ਕੇ ਜਿਹੜਾ ਸਾਡਾ ਭਵਿੱਖ ਆ, ਜਿਹੜਾ ਸਾਡਾ ਕੈਰੀਅਰ ਆ, ਉਹ ਜਿਹੜੀਆਂ ਬੁਲੰਦੀਆਂ ਤੇ ਗਿਆ, ਉਹਦੇ ਲਈ।
ਕੈਂਡੀਡੇਟਾਂ ਦੀ ਕੀ ਕਹਿਣਾ ਚਾਹੁੰਦੇ ਹੋ ਸਰ?
ਮੈਂ ਜਿਹੜੇ ਕਿ ਸਾਡੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਨੇ ਸ੍ਰੀ ਸਰਸਵਤੀ ਐਜੂਕੇਸ਼ਨਲ ਪੈਨਲ ਦੇ ਵਿੱਚ, ਇਹ ਸਾਰੇ ਹੀ ਬਹੁਤ ਹੀ ਨਿਹਾਇਤ ਹੀ ਇਮਾਨਦਾਰ ਔਰ ਪੜ੍ਹੇ ਲਿਖੇ ਕੈਂਡੀਡੇਟ ਨੇ, ਡਿਜ਼ਰਵ ਕਰਦੇ ਨੇ। ਜਿਵੇਂ ਕਿ ਐਮਐਲਏ ਸਾਹਿਬ ਨੇ ਕਿਹਾ ਕਿ ਸਾਰੇ ਹੀਰੇ ਮੋਤੀ ਚੁਣ ਕੇ ਲਿਆਂਦੇ ਨੇ। ਇਹਨਾਂ ਦੀ ਇੰਟਰੋਡਕਸ਼ਨ ਕਰਵਾਉਣ ਲਈ ਮੈਂ ਇਹ ਮੀਟਿੰਗ ਰੱਖੀ ਸੀਗੀ ਤੇ ਇੱਕ ਚਲੋ ਇਕੱਠੇ ਬੈਠ ਕੇ ਆਪਾਂ ਡਿਨਰ ਵੀ ਕਰ ਲੈਂਦੇ ਹਾਂ ਤੇ ਇਸ ਲਈ ਮੀਟਿੰਗ ਰੱਖੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਕੀ ਲੱਗਦਾ ਜਿਵੇਂ ਤਿੰਨ ਤਿੰਨ ਮੈਨੇਜਮੈਂਟ ਦੀਆਂ ਕੋਈ ਇਲੈਕਸ਼ਨ ਹੁੰਦੇ ਜਾ ਰਹੇ ਨੇ, ਕੀ ਲੱਗਦਾ ਇਸ ਵਾਰ ਕਿਹੜੇ ਬੰਦੇ ਆਉਣਗੇ?
ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਕੈਂਡੀਡੇਟ ਨੇ ਸਾਰੇ ਹੀ ਬਹੁਤ ਹੀ ਪੜ੍ਹੇ ਲਿਖੇ, ਸੂਝਵਾਨ ਨੇ, ਸਮਝਦਾਰ ਨੇ, ਐਡਵੋਕੇਟ ਵੀ ਨੇ ਇਹਦੇ ਵਿੱਚ, ਇਹਦੇ ਕੋਈ ਡਾਕਟਰਸ ਵੀ ਨੇ ਔਰ ਸਿੱਖਿਆ ਸ਼ਾਸਤਰੀ ਵੀ ਨੇ, ਪ੍ਰਿੰਸੀਪਲ ਸਾਹਿਬ ਜਿਵੇਂ ਕਿ ਰਾਣਾ ਜੀ ਨੇ। ਇਸ ਤਰ੍ਹਾਂ ਹੀ ਇਹ ਸਾਰੇ ਹੀ ਬਹੁਤ ਹੀ ਕਾਬਿਲ ਨੇ ਔਰ ਮੈਨੂੰ ਲੱਗਦਾ ਹੈ ਸਾਡੇ ਜਿਹੜੇ ਇੰਸਟੀਟਿਊਸ਼ਨਾਂ ਦਾ ਮਿਆਰ ਗਿਰਦਾ ਜਾ ਰਿਹਾ ਹੈ, ਇਹਨੂੰ ਉੱਪਰ ਚੱਕਣ ਲਈ ਸਹਾਈ ਹੋਣਗੇ ਔਰ ਇਹਨਾਂ ਦੇ ਜਿਹੜੇ ਆਪਣੇ ਅਨੁਭਵ ਦੇ ਨਾਲ, ਆਪਣੇ ਇਮਾਨਦਾਰੀ ਦੇ ਨਾਲ ਔਰ ਆਪਣੇ ਪੈਸੇ ਦੇ ਨਾਲ ਇਸ ਨੂੰ ਕਈ ਦਾਨ ਕਰਨ ਵਾਲੇ ਵੀ ਬਹੁਤ ਨੇ।
ਕੈਂਡੀਡੇਟਾਂ ਦੀ ਤੁਸੀਂ ਉਰੇ ਪਹੁੰਚੇ ਹੋ, ਸਾਰੇ ਕੈਂਡੀਡੇਟ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਸ਼ਹਿਰ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਅੱਛਾ ਕੰਮ ਕਰਾਂਗੇ A.S Management ਦੇ ਵਿੱਚ ਤੇ ਜਿੰਨਾ ਵੀ ਸਾਡੇ ਤੋਂ ਹੋ ਸਕਦਾ ਹੈ ਇਸ ਸੰਸਥਾ ਨੂੰ ਉੱਪਰ ਲੈ ਕੇ ਜਾਵਾਂਗੇ। ਇੱਕ ਵਾਰੀ ਸਾਨੂੰ ਮੌਕਾ ਦੇਣਾ ਚਾਹੀਦਾ।
ਕੀ ਲੱਗਦਾ ਕਿੰਨੇ ਇਸ ਵਾਰ ਜਿਹੜੇ ਉਮੀਦਵਾਰ ਆ ਸਕਦੇ ਨੇ ਇਹਦੇ ਵਿੱਚ?
ਜਿੱਦਾਂ ਅਸੀਂ ਬਾਜ਼ਾਰ 'ਚ ਜਾ ਰਹੇ ਹਾਂ, ਲੋਕਾਂ ਦੀ ਜਿਹੜੇ ਰਿਸਪੌਂਸ ਹੈ, ਉਹ 11 ਦੇ 11 ਮੈਂਬਰ ਸਾਡੇ ਆ ਰਹੇ ਆ। ਇਸ ਵਾਰੀ ਸਾਡੇ ਤੇ ਵਿਸ਼ਵਾਸ ਕਰ ਰਹੇ ਹੈ। 3 ਸਾਲ ਦਾ ਟਰਮ ਹੈ, ਅਗਰ ਨਹੀਂ ਕਰਾਂਗੇ ਕੁਝ ਤਾਂ 3 ਸਾਲ ਬਾਅਦ ਲੋਕ ਬਦਲ ਦੇਣਗੇ। ਹਾਂਜੀ।